ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਭਾਈ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਵੈੜਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਮੱਝ ਤੁਹਾਨੂੰ ਤੋਕੜ ਗੱਭਣ ਵੀ ਦਿਖਾਉਣੀ ਆ, ਇੱਕ ਗੱਭਣ ਦਿਖਾਉਣੀ ਤੇ ਇੱਕ ਤਾਜੀ ਸੂਈ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਗੁਰਪ੍ਰੀਤ ਸਿੰਘ, ਨੀਟਾ ਦਾ ਚੱਲਦਾ।
ਜ਼ਿਆਦਾ ਨਾਮ ਨੀਟਾ ਚੱਲਦਾ ਪਿੰਡ ਚ ਨਾ।
ਹਾਂਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
99144 60561।
ਠੀਕ ਹੈ ਜੀ।
ਹਾਂਜੀ।
ਤੇ ਅੱਜ ਤੋਕੜ ਗੱਭਣ ਵੀ ਲਿਆਂਦੀ ਫਿਰ ਇੱਕ?
ਤੋਕੜ ਗੱਭਣ ਹੁਣੇ ਵੀਰ ਜੀ ਹਲੇ ਲਿਆਂਦੀ, ਘੰਟਾ ਹੀ ਹੋਇਆ ਬਸ।
ਅੱਛਾ।
ਹਾਂਜੀ, ਬਾਕੀ ਚੈੱਕ ਕਰਾ ਕੇ ਲਿਆਂਦੀ ਆ।
ਠੀਕ ਹੈ।
ਜਿਹੜੇ ਆਪਾਂ ਵੀਰ ਨੂੰ ਦਵਾਂਗੇ, ਜਿਹੜੇ ਭੈਣ ਭਰਾ ਲੈਣੀ, ਉਹ ਵੀ ਬੇਸ਼ੱਕ ਆਪਣਾ ਡਾਕਟਰ ਲੈ ਆਵੇ।
ਚੈੱਕ ਕਰਾ ਕੇ ਖੜੇ।
4.5 ਮਹੀਨਿਆਂ ਦੀ ਚੈੱਕ ਕਰਾ ਕੇ ਦਵਾਂਗੇ।
ਠੀਕ ਹੈ।
ਤੇ 5 ਕਿਲੋ ਦੁੱਧ ਦੋਵੇਂ ਟਾਈਮ ਥਾਪੀ ਤੇ ਹੀ ਮਿਲਦੀ ਜੀ।
ਤੋਰ ਦਈਏ ਫਿਰ ਇੱਕ ਵਾਰੀ ਇਹਨੂੰ। ਇਹਨਾਂ ਸੱਜਰ ਨੇ ਕਿੰਨਾ ਕੁ ਚੋਇਆ ਦੁੱਧ?
ਸੱਜਰ ਨੇ ਵੀਰ ਜੀ ਆਂਦੇ 12-13 ਕਿਲੋ ਚੋਂਦੇ ਰਹੇ ਆ।
ਠੀਕ ਹੈ ਜੀ।
ਤੀਸਰਾ ਸੂਆ ਜੇ।
ਠੀਕ ਹੈ।
ਹਾਂਜੀ।
ਕਿੰਨੇ ਚਿਰ ਦੀ ਗੱਭਣ ਦੱਸੀ ਜੀ?
4.5 ਮਹੀਨੇ ਦੀ ਪੱਕੀ ਐ, ਮੰਨ ਲਓ ਕਿ ਇਹ ਨਹੀਂ ਹੋਊਗੀ ਵੀ 4.5 ਦੱਸੀ ਤੇ ਚੌਂ ਦੀ ਹੋ ਜਾਏਗੀ।
ਅੱਛਾ।
ਵੱਧ ਹੋਊ, ਘੱਟ ਨਹੀਂ ਹੋਊ 2 ਦਿਨ।
4.5 ਮਹੀਨਿਆਂ ਦੀ ਗੱਭਣ ਜਿਹੜੀ ਦੱਸਦੇ ਆ।
ਹਲੇ ਹੁਣੇ ਲਿਆਂਦੀ ਆ, ਮੈਂ ਜੀ ਵੀ ਨੀ ਲਾਇਆ।
ਅਜੇ ਅੱਜ ਹੀ ਆਈ ਆ, ਹੁਣੇ ਕਹਿੰਦੇ ਆਈ।
ਪੱਠੇ ਨਹੀਂ ਖਾਦੇ ਨੇ ਹੁਣ। ਚੱਲ ਚੱਲ।
ਕਰੀਏ ਥਣ ਇੱਧਰ। ਇੱਕ ਆ ਵੀਰ ਜੀ ਨਾਲ ਛਾਂਗ ਜੀ ਲੱਗੀ ਜੇ।
ਕੋਈ ਨਹੀਂ ਵੀਰ ਜੀ, ਚੱਲਦੀ ਨਹੀਂ, ਭਾਵੇਂ ਕਹੋ ਤੇ ਤੁਹਾਨੂੰ ਨੱਪ ਕੇ ਵੀ ਦਿਖਾ ਦਿੰਨੇ ਆ।
ਠੀਕ ਹੈ।
ਮਾਸਾ ਨਹੀਂ ਲੋ।
ਚਲੋ ਕੋਈ ਨਹੀਂ, ਕੋਈ ਨਹੀਂ, ਰਹਿਣ ਦੇ।
ਚੱਲਦੀ ਨਹੀਂ ਆ ਵੇਖੋ, ਭਾਵੇਂ ਜਿੱਦਾਂ ਮਰਜ਼ੀ ਖਿੱਚੀ ਜਾਓ।
ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਉਸ ਤਰ੍ਹਾਂ ਵੈਸੇ ਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ
ਮੁੱਲ ਵੀਰ ਜੀ ਇਹਦਾ 55 ਕਰ ਦਈਏ।
ਵਿੱਚੋਂ ਕਰ ਦਈਏ ਕੁਛ ਮਾਣ ਤਾਨ?
ਦੱਸੋ ਕਿੰਨਾ ਕਰ ਦਈਏ?
ਕਿੰਨਾ, ਤਿੰਨ ਛੱਡ ਦਈਏ?
ਦੋ ਹੋਰ ਛੱਡ ਦਈਏ।
ਅੱਛਾ, ਪੂਰੇ 50 ਦੀ।
ਪੂਰੇ 50 ਹੀ ਦੇ ਦਈਏ, 500 ਚੋਂ ਛੋੜ ਕਰਦਾ।
ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਆਪਣਾ ਕੋਈ ਡਾਕਟਰ ਲਿਆਵੇ, ਸਾਡੇ ਤੇ ਨਾ ਰਵੇ।
ਠੀਕ ਹੈ।
ਪੂਰੀ ਇੱਥੋਂ ਤਸੱਲੀ ਕਰਾ ਕੇ ਦਵਾਂਗੇ।
ਆਪਣੀ ਤਸੱਲੀ ਕਰਕੇ ਖੜੇ ਹਨ।
ਹਾਂਜੀ, ਦੁੱਧ ਵੀ 5 ਕਿਲੋ ਮੈਂ ਕੋਲ ਲੀਟਰ ਵਾਲਾ।
ਠੀਕ ਹੈ।
ਹਾਂਜੀ।
ਹੁਣ ਇੱਕ ਆ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਵਜਨ ਵਾਲੀ ਆ ਇਹ ਵੀ, ਚੰਗੇ ਬੋਡੀ ਸਟਰਕਚਰ ਵਾਲੀ ਆ।
ਮੁੱਲ ਵੀਰ ਜੀ ਜਾਇਜ਼ ਕਰਨੇ ਆ ਬਿਲਕੁਲ।
ਮੁੱਲ ਕਹਿੰਦੇ ਅੱਜ ਜਾਇਜ਼ ਹੀ ਰੱਖਣੇ ਆ। ਬਾਕੀ ਸੋਹਣੀ ਝੋਟੀ ਆ ਇਹ ਵੀ। ਇੱਕ ਵਾਰੀ ਲੈ ਜਾ, ਸਿੱਧੀ ਲੈ ਜਾ। ਹਾਂ, ਦੇਖ ਸਕਦੇ ਪਿੱਠ ਪੁੜੇ ਤੋਂ ਇੱਕ ਵਾਰੀ। ਪੂਰੀ ਗੁੰਦਵੀਂ ਜੀ ਝੋਟੀ ਆ। ਅੱਜ ਲੈ ਆਓ।
ਇਹਦੇ ਵਿੱਚ ਇੱਕ ਵਾਰੀ ਆਹ ਨੱਕ ਤੋਂ ਪੱਠੇ ਜਿਹੇ ਝਾੜਿਓ ਚੰਗੀ ਤਰ੍ਹਾਂ, ਇੱਥੋਂ ਹੀ ਦਿਖਾ।
ਆ ਝਾੜ ਦੇ, ਵਿਖਾ ਦੇ ਬੱਗੀ ਨਾਸ ਨੂੰ।
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਬੰਦ ਹੋ ਜੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ, ਆਹ ਦੇਖ ਸਕਦੇ ਜੀ।
ਵਿਰਲਾਂ ਵਰਲਾਂ ਬੜੀਆਂ।
ਤੇ ਇਹਦਾ ਵੀ ਵੀਰ ਜੀ ਫਿਰ ਮੁੱਲ ਕਰ ਦਈਏ ਕਿ ਜਿਹੜਾ ਜਾਵੇ ਪਹਿਲੇ ਫੋਨ ਤੇ।
ਮੁੱਲ ਵੀਰ ਜੀ ਇਹਦਾ ਉਤਰਾ 80 ਆ ਤੇ 5 ਛੱਡ ਦਈਏ।
ਅੱਛਾ, 75,000 ਦੀ ਦੇ ਦੋਗੇ ਤੇ ਵਿੱਚੋਂ ਕਰ ਦੋਗੇ ਮਾਨ ਹੋਰ?
ਹਾਂਜੀ, ਵਿੱਚ ਹੋਰ ਦੱਸੋ ਤੁਸੀਂ, ਕਰ ਦਿੰਦੇ ਜਿੰਨਾ ਦੇ ਦੋ ਹੀ ਛੱਡ ਦਿੰਦੇ ਆ, 73 ਦੀ ਦੇ ਦਾਂਗੇ।
ਕਿੰਨਾ, 2000 ਛੱਡ ਦਈਏ? ਅੱਛਾ, 73,000 ਦੀ ਦੇ ਦੋਗੇ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੇ ਦਾਂਗੇ। ਦੁੱਧ ਵੀਰ ਜੀ ਪਹਿਲਾਂ ਨੇ 10-11 ਕਿਲੋ ਝੋਟੀ ਨੇ ਚਵਾਇਆ ਆ, ਐਰਕਾਂ ਦੁੱਧ 12-13 ਕਿਲੋ ਬੜੇ ਆਰਾਮ ਨਾਲ, ਜੋ ਤੁਹਾਨੂੰ ਪਤਾ ਨਸਲ ਦੀ ਝੋਟੀ ਆ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਦਿਨ ਹਲੇ 10 ਦੇ ਸੂਣ ਚ ਰਹਿੰਦੇ ਜੀ।
ਤੇ 10 ਦਿਨ ਅਜੇ ਖੜਦੀ ਸੂਣ ਚ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਸੂਈ ਸਵਾਈ। ਇਹਦਾ ਬੱਚਾ ਆ ਜੇ ਮਗਰ ਇਹਦਾ ਕੱਟਾ, ਕੱਟਾ ਕਾਫੀ ਪਲਿਆ ਹੋਇਆ ਜਿਹੜਾ ਇਹਦਾ।
ਆ ਜੇ ਕੱਟਾ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਵੀਰ ਜੀ 10-12 ਦਿਨ ਹੋ ਗਏ ਸੂਈ ਨੂੰ ਇਹਨੂੰ।
ਤੇ ਦੁੱਧ ਕਿੰਨਾ ਜੇ?
ਦੁੱਧ ਤੇ ਕੋਈ ਮੰਨ ਲਓ ਹਾਜ਼ਰ ਜਿਹੜਾ ਕੰਡੇ ਤੇ ਰੱਖਣ ਵਾਲਾ ਜਿਹੜਾ 10 ਕਿਲੋ ਗਿਣ ਲਓ ਤੁਸੀਂ, ਉਹਦਾ ਹੋਊ ਵੱਧ 11 ਹੀ ਹੋਊਗਾ।
ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਤੇ ਦੁੱਧ ਮੰਨ ਲਓ ਇਹਨੇ ਹੋਰ ਹੁਣ ਠੰਡ ਠੁੰਡ ਲੰਘ ਗਈ, ਤੁਹਾਨੂੰ ਪਤਾ ਵਧਣਾ ਹੀ ਆ, 13-14 ਕਿਲੋ ਦੁੱਧ ਦੇਣ ਵਾਲੀ ਮੈਂ ਥਣ ਲੇਵੇ ਦੀ ਬੜੀ ਖੁੱਲੀ ਹੈ।
ਠੀਕ ਹੈ ਜੀ।
ਹਾਂਜੀ,
10 ਕੁ ਲੀਟਰ ਦੇ ਦੁੱਧ ਮੌਕੇ ਤੇ ਤਿਆਰ ਦੱਸਦੇ, ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨਾ। ਬੰਦ ਵੀਰ ਜੀ। ਤੇ ਥਣ ਥੁਣ ਵੀਰ ਜੀ ਪੂਰੇ ਓਕੇ?
ਬਿਲਕੁਲ ਐ ਇੱਕ ਨੰਬਰ ਚਵਾਈ ਆ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ 70।
ਅੱਛਾ,
ਹਾਂਜੀ, ਤੇ 5 ਛੱਡ ਦਈਏ, 65 ਦੇ ਦਾਂਗੇ।
65,000 ਤੇ ਵਿੱਚੋਂ ਛੋਟ ਛਾਟ ਹੋਰ ਕਰ ਦੋਗੇ?
ਦੱਸੋ ਤੁਸੀਂ, ਹੁਣੇ ਕਰ ਦਿੰਦੇ ਜਿੰਨੀ ਗੱਲ।
2000 ਛੋਟ ਕਰ ਦਈਏ ਫਿਰ?
2 3 ਹੀ ਕਰ ਦਈਏ, 62,000 ਦੀ ਹਾਂ ਨਾ ਹੀ।
ਅੱਛਾ, 62,000। ਅੱਛਾ, 62,000 ਦੀ ਹਾਂ ਨਹੀਂ ਜਿਹੜੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਮੈਂ ਬੜੇ ਦੁੱਧ ਵਾਲੀ ਜੇ, ਦੁੱਧ 10 ਕਿਲੋ ਲੀਟਰ ਮਾਰਵਾਂ ਜੇ।
ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕ। ਠੀਕ ਹੈ ਜੀ।
ਹਾਂਜੀ,
10 ਕਿਲੋ ਦੁੱਧ ਜਿਹੜਾ ਪੱਕਾ ਕਹਿੰਦੇ ਕਿ ਹੈਗਾ ਹੈ। ਬਾਕੀ ਆ ਹਵਾਨਾ ਵੀ ਲਾਗੇ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੀ।
ਬੱਚਾ ਹੀ ਲਪਾ
ਤੇ ਹੁਣ ਆ ਗਈ ਆਪਣੇ ਕੋਲ ਗਾਵਾਂ ਜੀ, ਜਿਹੜੀ ਤੁਹਾਨੂੰ ਦਿਖਾਉਣੀ ਹੈ। ਤੋਰ ਦੋ ਵੀਰ ਜੀ। ਇਹ ਸੂਈ ਸਵਾਈ ਤੁਹਾਨੂੰ ਦਿਖਾਉਂਦੇ ਆ, ਇਹ ਤੋਂ ਬਾਅਦ ਗੱਭਣ ਤੁਹਾਨੂੰ ਦਿਖਾਵਾਂਗੇ। ਘੁਮਾ ਦੋ ਵੀਰ ਜੀ ਨਾ ਉੱਪਰੋਂ ਹੀ।
ਇੱਧਰ ਆ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ।
ਬੰਦ ਵੀਰ ਜੀ। ਹੈਗੀ ਵੀ ਕ੍ਰੋਸ 'ਚ ਆ, ਫੈਟ ਇਹਦੀ ਚੰਗੀ ਆਈ ਜਾਊਗੀ। ਤੇ ਆਹ ਬੱਚਾ ਇਹਦਾ।
ਇਹਨੂੰ ਵੀਰ ਜੀ ਚੌਥਾ ਦਿਨ ਸੂਈ ਨੂੰ ਆ।
ਅੱਛਾ, ਚੌਥਾ ਦਿਨ ਸੂਈ ਨੂੰ ਆ।
ਹਲੇ ਬੋਲਾ ਹੀ ਆ, ਭਾਵੇਂ ਕੋਈ ਬਣਾ ਕੇ ਵੇਖ ਲੇ।
ਠੀਕ ਆ।
ਹਾਂਜੀ, 12 ਤੋਂ 13 ਹੋਊਗਾ ਬੋਲਾ।
ਠੀਕ ਆ।
ਹਾਂਜੀ।
ਤੇ
ਕਹਿਣ ਵਾਲਾ ਨਹੀਂ, ਮੰਨ ਲਓ ਕੰਡੇ ਤੇ ਰੱਖਣ ਵਾਲਾ ਇੰਨਾ ਹੋਊਗਾ।
ਠੀਕ ਆ।
ਹਾਂ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ 16-17 ਕਿਲੋ ਆਰਾਮ ਨਾਲ ਚਵਾਈ ਜਾਣਾ ਹੈ।
ਠੀਕ ਆ।
ਬਾਕੀ ਮੁੱਲ ਬਿਲਕੁਲ ਜਾਇਜ਼ ਹੈ, ਤੀਸਰਾ ਸੂਆ ਸੂਈ ਜੇ।
ਅੱਛਾ।
ਹਾਂਜੀ।
ਕਿੰਨਾ ਇਹਦਾ?
ਕੋਈ ਰੱਸੀ ਨਹੀਂ ਪਾਉਣੀ, ਕੋਈ ਨਹੀਂ, ਠੰਡੀ ਧੀਰੀ ਬੜੀ ਜੇ।
ਠੀਕ ਆ।
ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਤੇ 40 ਕਰ ਲਈਏ ਮੁੱਲ।
ਨਹੀਂ, ਵਿੱਚੋਂ ਕਰ ਦਈਏ ਕੁਛ ਮਾਨ।
35 ਦੀ ਦੇ ਦਈਏ।
ਅੱਛਾ।
ਹਾਂਜੀ।
ਵਿੱਚੋਂ 1000 ਛੋਟ ਕਰ ਦਈਏ ਹੋਰ।
ਛੋਟ ਕਰ ਦਈਏ, 34 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਕੋਈ।
34,000 ਦੀ। ਮੌਕੇ ਤੇ ਕਿੰਨਾ ਪੱਕਾ ਤਿਆਰ ਦੱਸਿਆ ਜੀ?
ਪੱਕਾ 12 ਕਿਲੋ, 13 ਹੀ ਹੋਊ ਬੋਲਾ।
ਠੀਕ ਹੈ ਜੀ।
ਹਾਂਜੀ।
ਬਾਕੀ ਸੂਈ ਸਵਾਈ ਹੈ, ਚਵਾਈ ਤੁਸੀਂ ਆਪ ਕਰਕੇ ਖੜਨੀ ਹੈ। ਤੇ ਹੁਣ ਇੱਕ ਆ ਗੱਭਣ ਤੁਹਾਨੂੰ ਦਿਖਾਉਣੀ ਹੈ, ਸਾਹੀਵਾਲ ਕ੍ਰੋਸ 'ਚ ਆ। ਲੈ ਜਾਓ ਵੀਰ ਜੀ। ਬਾਕੀ ਥਣ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ ਜਿਹੜਾ।
ਇਹ ਦੋਂਦੀ ਆ ਵੀਰ ਜੀ, ਪਿਓਰ।
ਦੋ ਦੰਦ ਆ ਜੀ।
ਵੱਛੀ ਆ, ਵੇਖ ਲਓ।
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ, ਲੈ ਜਾਓ ਜੀ। ਬਾਕੀ ਉਤਰਾ ਵੀ ਸਾਂਭੀ ਸੁੰਭੀ ਚੰਗੀ ਹੈ, ਗੁੰਦਵੀਂ ਆ ਜਿੰਨੀ ਵੀ।
ਥਣ ਬੜਾ ਲੱਗਾ।
ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਥਣ ਕਾਫੀ ਪਿਆਰਾ ਇਹਦੇ ਕੋਲ। ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 10-12 ਕਿਲੋ ਤੋਂ ਘੱਟ ਕੇ ਤੇ ਥਣ ਵੇਖ ਲਓ, ਐਡਾ ਐਡਾ ਲੱਗਾ ਹੋਣੀ।
ਠੀਕ ਆ।
ਤੇ ਬਾਕੀ 20 ਦਿਨ ਇਹਦੇ ਹਲੇ ਸੂਣ ਚ ਜੇ।
ਅੱਛਾ।
ਪੂਰੇ ਤਰੀਕ ਦੇ ਹਿਸਾਬ ਨਾਲ 20 ਦਿਨ ਰਹਿੰਦੇ ਆ।
ਤੇ ਮੁੱਲ?
ਤੇ ਮੁੱਲ ਬਿਲਕੁਲ ਜਾਇਜ਼ ਕਰਨਾ ਆ।
ਕਿੰਨਾ?
30 ਦੀ ਦੇ ਦਈਏ।
ਜੇ ਹੈਗੀ ਕਸਰ ਤੇ ਵਿੱਚੋਂ ਕੱਢ ਦਈਏ।
ਪੰਜ ਛੱਡੀਏ।
ਅੱਛਾ।
25 ਦੀ।
25,000 ਦੀ।
ਹੋਰ ਛੋਟ ਛਾਟ ਕਰਨੀ ਤੇ ਦੱਸ ਦਿਓ।
ਹਜ਼ਾਰ ਕੁ ਕਰ ਦਈਏ ਫਿਰ।
24 ਦੀ ਦੇ ਦਾਂਗੇ।
ਅੱਛਾ।
ਹਾਂ ਨਾ, 24,000 ਦੀ ਆ।
ਠੀਕ ਹੈ ਜੀ।
ਬਾਕੀ ਵੇਖ ਲਓ ਵੱਛੀ ਪਲੀ ਕਿੱਦਾਂ ਆ।
ਇਹ ਹੈ ਕਿ ਦੋ ਦੰਦ ਵੈੜ ਨਵੀਂ ਆ, ਗਾਂ ਵੀ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅੱਜ ਉਹ ਕੰਮ ਉਹ ਕਰਨਾ ਜਿਹੜਾ ਨਾ।
ਠੀਕ ਆ।
ਮਿੰਟੋ ਮਿੰਟੀ ਮਾਲ ਵਿਕ ਜੇ ਕਿ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਹੋਰ ਇਹੋ ਵੀਰ ਜੀ, ਜਿਹੜਾ ਸੂਇਆ ਮਾਲ ਆ, ਚੋ ਕੇ ਤਸੱਲੀ ਕਰਕੇ ਖੜੋ।
ਹਾਂਜੀ।
ਗੱਭਣ ਆ ਪਾਸ ਕਰਕੇ ਖੜੋ।
ਠੀਕ ਹੈ ਜੀ।
ਜੇ ਬਾਕੀ ਜਿਹੜਾ ਗੱਭਣ ਅਸੀਂ ਘੱਲਾਂਗੇ, ਆਪਣੀ ਗਰੰਟੀ ਤੇ ਘੱਲਾਂਗੇ, ਪਿੱਛੇ ਦੀ ਥਣਾਂ ਦੀ ਸਾਡੀ ਗਰੰਟੀ ਹੈ।
ਠੀਕ ਹੈ ਜੀ।
ਹਾਂਜੀ। ਬਾਕੀ ਵੀਰ ਜੀ ਬੇਨਤੀ ਇੱਕ ਹੋਰ ਆ।
ਹਾਂਜੀ।
ਕਈ ਵੀਰ 5-10 ਹਜ਼ਾਰ ਰੁਪਈਆ ਪਾ ਕੇ ਤੇ ਕਹਿ ਦਿੰਦੇ ਯਾਰ ਡੰਗਰ ਲੱਦ ਕੇ ਘੱਲ ਦੋ।
ਹਾਂਜੀ।
ਮੰਨ ਲਓ ਇਸ ਤਰ੍ਹਾਂ ਨਹੀਂ ਹੋਣਾ।
ਅੱਛਾ।
ਪੈਸੇ ਪਾਊਗਾ ਤੇ ਫੇਰ ਆਪਾਂ ਇੱਥੋਂ ਮਾਲ
ਜੇ ਨਹੀਂ ਕਿਸੇ ਨੇ ਪੈਸੇ ਪਾਉਣੇ, ਇੱਥੋਂ ਆਪ ਲੱਦ ਕੇ ਲੈ ਜਾਏ।
ਆਪ ਲੱਦ ਕੇ ਲੈ ਜਾਏ, ਗੱਡੀ ਆਪਣੀ ਲੈ ਆਵੇ।
ਹਾਂਜੀ, ਹਾਂਜੀ।
ਤਸੱਲੀ ਨਾਲੇ ਚੋ ਚਾ ਕੇ ਤਸੱਲੀ
ਤਸੱਲੀ ਕਰਕੇ ਖੜ ਲੇ, ਹਨਾ। ਠੀਕ ਹੈ ਜੀ, ਠੀਕ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੇ ਜਿਹੜੀਆਂ ਤੇ ਸੂਈਆਂ ਵਾ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ, ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਖੜੋ। ਪਸੰਦ ਆ ਤੇ ਲੈ ਜਾਓ, ਨਹੀਂ ਪਸੰਦ ਆ ਤੇ ਇੱਥੇ ਤੇ ਬੱਝੀਆਂ ਹੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।